ਇਹ ਵੀਡੀਓ ਜਿਹੜੇ ਗਰੁੱਪਸ ਦੇ ਵਿੱਚ ਵਾਇਰਲ ਹੋ ਰਹੀ ਹੈ ਬੱਚੇ ਦੀ ਗੁੰਮਸ਼ੁਦਗੀ ਸੰਬੰਧੀ ਇਸ ਸੰਬੰਧ ਦੇ ਵਿੱਚ ਵੈਰੀਫਾਈ ਕੀਤਾ ਗਿਆ ਜਿਹੜੇ ਬੱਚਾ ਇਹ ਮੂਲ ਰੂਪ ਦੇ ਵਿੱਚ ਫਰੀਦাবাদ ਦਾ ਰਹਿਣ ਵਾਲਾ ਤੇ ਇਹ ਬੱਚਾ ਆਪਦੀ ਦਾਦੀ ਨਾਲ ਇੱਥੇ ਵਿਆਸ ਮੰਗ ਅਟੈਂਡ ਕਰਨ ਵਾਸਤੇ ਆਇਆ ਹੋਇਆ ਸੀਗਾ ਤੇ ਇਸ ਸੰਬੰਦ ਵਿੱਚ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਅਫਸਰ ਵੱਲੋਂ ਵੈਰੀਫਾਈ ਕੀਤਾ ਗਿਆ ਨਾਲ ਪੁਲਿਸ ਵੱਲੋਂ ਵੀ ਇਸ ਸੰਬੰਧੀ ਵੈਰੀਫਾਈ ਕੀਤਾ ਗਿਆ ਇਹ ਬੱਚੇ ਦੀ ਗੁੰਮਸ਼ੁਦਗੀ ਸੰਬੰਧੀ ਕਿਸੇ ਕਿਸਮ ਦੀ ਕੋਈ ਵੀ ਰਿਪੋਰਟ ਹਾਸਲ ਨਹੀਂ ਹੋਈ ਸੀ ਇਹ ਆਪਦੇ ਵਿਆਹ ਦੇ ਵਿੱਚ ਅਟੈਂਡ ਕਰਨ ਵਾਸਤੇ ਆਇਆ ਸੀ ਤੇ ਆਪਦੀ ਦਾਦੀ ਨਾਲ ਹੀ ਸੀਗਾ ਤੇ ਕੁਝ ਲੋਕਾਂ ਨੂੰ ਲੱਗਿਆ ਕਿ ਇਹ ਇਹਦੀ ਦਾਦੀ ਨਹੀਂ ਹੈਗੀ ਤਾਂ ਤਾਂ ਕਰਕੇ ਉਹਨਾਂ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਜਿੱਥੇ ਪੁਲਿਸ ਤੇ ਸਿਵਲ ਪ੍ਰੋਸੈਸ਼ਨ ਵੱਲੋਂ ਜਾ ਕੇ ਇਸ ਸੰਬੰਧੀ ਵੈਰੀਫਿਕੇਸ਼ਨ ਕੀਤੀ ਗਈ ਵੈਰੀਫਿਕੇਸ਼ਨ ਕਰਕੇ ਰਿਕੁਆਇਰਡ ਡਾਕੂਮੈਂਟਸ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਅਫਸਰ ਵੱਲੋਂ ਚੈੱਕ ਕਰਕੇ ਉਸ ਤੋਂ ਬਾਅਦ ਬੱਚਾ ਇਹਨਾਂ ਦੇ ਵਾਰਸਾਂ ਨੂੰ ਵਾਲੇ ਕਰ ਦਿੱਤਾ ਗਿਆ ਇਸ ਸੰਬੰਧੀ ਜਿਹੜੇ ਅਫਵਾਹ ਫੈਲਾਈ ਫਲਾਈ ਜਾ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ ਇਹ ਬਿਲਕੁਲ ਝੂਠੀ ਹੈ ਤੇ ਮਸ਼ਹਰ ਵਾਸੀ ਨੂੰ اپੀਲ ਕਰਨਾ ਚਾਹਣਾ ਤੇ ਇਸ ਤਰ੍ਹਾਂ ਦੀ ਕਿਸੇ ਵੀ ਫਵਾਦ ਉੱਤੇ ਯਕੀਨ ਨਾ ਕੀਤਾ ਜਾਵੇ ਤੇ ਨਾ ਹੀ ਇਸ ਕਿਸਮ ਦੀਆਂ ਵੀਡੀਓ ਨੂੰ ਅੱਗੇ ਸ਼ੇਅਰ ਕੀਤਾ ਜਾਵੇ ਤਾਂ ਜੋ ਲੋਕਾਂ ਦੇ ਵਿੱਚ ਪੈਨਿਕ ਦੀ ਸਿਚੁਏਸ਼ਨ ਨਾ ਬਣ ਸਕੇ